ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਮਾਹਲ, ਆਪਣੇ YouTube channel ਤੇ ਤੁਹਾਡਾ ਹਾਰਦਿਕ ਸਵਾਗਤ ਆ। ਅੱਜ ਦੀ ਵੀਡੀਓ 'ਚ ਆਪਾਂ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਆ ਗੁੱਲੀ ਡੰਡੇ ਬਾਰੇ। ਕਈ ਕਿਸਾਨ ਵੀਰ ਕਹਿੰਦੇ ਵੀ ਅਸੀਂ ਅਵਕੀਰਾ ਕੀਤੀ ਸੀ ਜਾਂ ਮੋਮੋ ਦੀ ਕੀਤੀ ਸੀ, ਪਰ ਗੁੱਲੀ ਡੰਡਾ ਸਾਡਾ ਮਰਿਆ ਨਹੀਂ, ਉਸੇ ਤਰ੍ਹਾਂ ਦਿਖ ਰਿਹਾ। ਉਹ ਕੋਈ ਚੱਕਰ ਨਹੀਂ ਹੈ ਕਿਸਾਨ ਵੀਰੋ। ਉਹ ਜਿਹੜਾ ਤੁਸੀਂ ਪਹਿਲਾ ਪਾਣੀ ਆ, ਉਹਨੂੰ 20-21 ਦਿਨ ਤੇ ਲਾਓ। ਜਿਹੜਾ ਮਾੜਾ ਮੋਟਾ ਜੰਮਿਆ ਵਾ ਤੁਹਾਡਾ, ਉਹਨੂੰ ਉਹ ਮਾਰੂਗੀ ਅਤੇ ਕੰਮ ਕਰੂੰਗੀ ਪੂਰਾ। ਪਰ ਜੇ ਕਿਸੇ ਕਾਰਨ ਵਸ ਵੀ ਮੰਨ ਲਓ ਜਾਂ ਤਾਂ ਸਪਰੇਅ ਕਰਨ 'ਚ ਗਲਤ ਹੋ ਗਿਆ ਜਾਂ ਕੋਈ ਡੋਜ਼ ਕਹਿ ਲਓ, ਕੁਝ ਵੀ ਕਹਿ ਲਓ, ਜੇ ਤੁਹਾਡਾ ਕੋਈ ਗੁੱਲੀ ਡੰਡਾ ਬਚ ਗਿਆ ਪਾਣੀ ਤੋਂ ਬਾਅਦ ਵੀ, ਵੀ ਜਿੱਕਣਾ ਹੁਣ ਆਪਾਂ ਨੇ ਇਹ ਪਾਣੀ ਲੱਗਿਆ ਵਾ ਆਪਣੀ ਕਣਕ ਨੂੰ, ਇਹ ਕਣਕ ਅੱਜ 30-35 ਦਿਨ ਦੀ ਹੋ ਗਈ, ਇਹਦੇ ਵਿੱਚ ਜੇ ਤੁਹਾਨੂੰ ਕੋਈ ਗੁੱਲੀ ਡੰਡਾ ਦਿਖਦਾ ਏ ਵੀ ਹਰਾ ਏ, ਦੁਬਾਰਾ ਜੰਮ ਰਿਹਾ ਏ, ਤਾਂ ਫਿਰ ਉਹ ਦਵਾਈ ਦੇ ਤੋਂ ਪੂਰਾ ਉੱਪਰ ਕੰਮ ਨਹੀਂ ਕੀਤਾ, ਜਾਂ ਤੁਹਾਡੇ ਕਰਨ ਵਿੱਚ ਕਹਿ ਲਓ ਜਾਂ ਟਾਈਮਿੰਗ ਕਹਿ ਲਓ ਜਾਂ ਪਾਣੀ ਕਹਿ ਲਓ, ਕੁਝ ਵੀ ਕਹਿ ਲਓ, ਗੜਬੜ ਹੋ ਸਕਦੀ ਆ। ਉਹ ਜੰਮਿਆ ਆ ਕਿਸੇ ਕਾਰਨ ਵਸ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ। ਤੁਸੀਂ ਜੇ 21-22 ਦਿਨ ਦੀ ਨੂੰ ਪਾਣੀ ਲਾਇਆ ਏ, ਤਾਂ ਤੁਸੀਂ ਉਹ ਤੋਂ ਲੈ ਕੇ 35 ਦਿਨ ਤੱਕ ਲੀਡਰ ਜਾਂ ਅਟਲਾਂਟਿਸ ਵੀ ਕਰ ਸਕਦੇ ਆ, ਇਹਨਾਂ ਚੋਂ ਕੋਈ ਵੀ ਦਵਾਈ ਕਰ ਸਕਦੇ ਆ। ਇਹ ਵੀ ਛੋਟੇ ਗੁੱਲੀ ਡੰਡੇ ਪਰ ਤੇ ਜੰਮਣ ਤੋਂ ਵਧੀਆ ਰਿਜ਼ਲਟ ਦਿੰਦੀ ਆ, ਪੂਰਾ ਪ੍ਰੋਪਰ ਕੰਮ ਕਰੂੰਗੀ ਇਹ। ਕਈ ਕਿਸਾਨ ਵੀਰ ਸੰਕੋਰ ਵੀ ਪਾਉਂਦੇ ਆ, ਤੁਸੀਂ ਸੰਕੋਰ ਵੀ ਪਾ ਸਕਦੇ ਆ ਪਾਣੀ ਲਾ ਕੇ, ਜੇ ਤੁਹਾਨੂੰ ਲੱਗਦਾ ਵੀ ਸਾਡਾ ਗੁੱਲੀ ਡੰਡਾ ਨਹੀਂ ਮਰਿਆ। ਪਰ ਪਾਣੀ ਤੋਂ ਬਾਅਦ ਉਹਨੇ ਮਰ ਜਾਣਾ। ਪਰ ਜੇ ਤੁਹਾਨੂੰ ਲੱਗ ਰਿਹਾ ਵੀ ਨਹੀਂ ਮਰਿਆ ਹੈਗਾ, 10 ਦਿਨ ਦੇਖੋ ਪਾਣੀ ਲਾਉਣ ਤੋਂ ਬਾਅਦ, ਫਿਰ ਅਗਲੇ ਪਾਣੀ ਤੋਂ ਪਹਿਲਾਂ ਤੁਸੀਂ ਸੰਕੋਰ ਵੀ ਸੁੱਟ ਸਕਦੇ ਹੋ, ਪਰ ਉਹ ਛੋਟੇ ਗੁੱਲੀ ਡੰਡੇ ਵਾਸਤੇ ਆ। ਅਟਲਾਂਟਿਸ ਵੀ 35 ਦਿਨ ਤੱਕ ਆ ਛੋਟੀ ਗੁੱਲੀ ਡੰਡੀ ਵਾਸਤੇ, ਵੀ ਤੁਹਾਨੂੰ ਲੱਗਦਾ ਮਰ ਗਿਆ ਜਾਂ ਨਹੀਂ ਮਰਦਾ, ਇਹ ਵੀ ਕਰ ਸਕਦੇ ਆ ਲੀਡਰ, ਅਟਲਾਂਟਿਸ। ਜੇ ਤੁਹਾਨੂੰ ਲੱਗ ਰਿਹਾ ਵੀ ਨਹੀਂ ਮਰਿਆ, ਫਿਰ ਤਾਂ ਤੁਸੀਂ ਉਹਨੂੰ 40-45 ਦਿਨ ਤੇ ਟੌਪ ਕੇ ਹੋਊਗੀ ਜਾਂ ਐਕਸਲ ਹੋਊਗੀ, ਇਹਨਾਂ 'ਚ ਕੋਈ ਮਰਜ਼ੀ ਸਪਰੇਅ ਕਰ ਸਕਦੇ ਆ। ਇਹ ਤੁਹਾਡੇ ਗੁੱਲੀ ਡੰਡੇ ਨੂੰ ਕੰਟਰੋਲ ਕਰੂੰਗੀ, ਇਦਾਂ ਦੀ ਕੋਈ ਚੱਕਰ ਨਹੀਂ ਹੈਗਾ, ਘਬਰਾਉਣ ਦੀ ਕੋਈ ਲੋੜ ਨਹੀਂ। ਬਸ ਕੋਸ਼ਿਸ਼ ਕਰੋ ਬਈ ਜਿੰਨਾ ਛੋਟੇ ਨੂੰ ਕੰਟਰੋਲ ਕਰ ਸਕੋ। ਉਹ ਦੇਖੋ ਤੁਸੀਂ ਵੀ ਜੇ ਉਹ ਮਾਰਦੀ ਆ 25 ਦਿਨ ਤੱਕ, ਪਾਣੀ ਤੋਂ 5-7 ਦਿਨ ਬਾਅਦ ਦੇਖੋ ਵੀ ਅਵਕੀਰਾ ਤੇ ਮੋਮੋ ਜੀ ਦਾ ਰਿਜ਼ਲਟ। ਜੇਕਰ ਤੁਹਾਨੂੰ ਫਿਰ ਵੀ ਲੱਗ ਰਿਹਾ ਵੀ ਜੰਮ ਰਿਹਾ ਜਾਂ ਜੰਮਿਆ ਵਾ ਨਹੀਂ ਮਰ ਰਿਹਾ, ਫਿਰ ਇਹਨਾਂ 'ਚੋਂ ਕੋਈ ਵੀ ਸਪਰੇਅ ਕਰੋ, ਨਹੀਂ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਗੁੱਲੀ ਡੰਡਾ ਕਾਫੀ ਜੰਮ ਆਉਂਦਾ। ਪਰ ਜਿਹੜੀ ਅਵਕੀਰਾ ਔਰ ਮੋਮੋ ਜੀ ਦਵਾਈ ਆ, ਇਹ ਪਾਣੀ ਲੱਗਣ ਤੇ ਹੀ ਅਸਰ ਕਰਦੀ ਆ ਪ੍ਰੋਪਰ। ਜਿਹੜਾ ਜੰਮਿਆ ਵਾ ਹੁੰਦਾ, ਉਹਨੂੰ ਵੀ ਇਹ ਮਾਰ ਲੈਂਦੀ ਆ। ਤਾਂ ਹੀ ਕੰਪਨੀ ਵਾਲੇ ਕਹਿੰਦੇ ਆ ਵੀ 21 ਦਿਨ ਦੀ ਨੂੰ ਪਾਣੀ ਲਾ ਦਿਓ। ਇਹਦੇ ਕਰਕੇ ਹੀ ਆਪਾਂ ਨੇ ਪਾਣੀ ਲਾ ਕੇ ਇਹਦਾ ਰਿਜ਼ਲਟ ਦੇਖੋ। ਇੰਨੀ ਛੇਤੀ ਘਬਰਾਉਣ ਦੀ ਕੋਈ ਲੋੜ ਨਹੀਂ, ਆਪਾਂ ਕੋਈ ਵੀ ਹੋਰ ਸਪਰੇਅ ਵੀ ਕਰ ਸਕਦੇ ਆ। ਉਹ ਤੋਂ ਬਾਅਦ ਅਟਲਾਂਟਿਸ, ਲੀਡਰ, ਪਰ ਲੀਡਰ ਦਾ ਇਹ ਖਿਆਲ ਰੱਖਣਾ ਵੀ ਉੱਥੇ ਨਹੀਂ ਕਰਨੀ ਜਿੱਥੇ ਆਪਾਂ ਨੇ ਚਰੀ ਬਾਜਰਾ ਬੀਜਣਾ, ਉੱਥੇ ਤੁਸੀਂ ਹੋਰ ਕਰ ਲਿਓ ਕੋਈ ਵੀ, ਉਹਦੀ ਜਰਮੀਨੇਸ਼ਨ ਵਿੱਚ ਫਰਕ ਪਾਉਂਦੀ ਆ। ਬਾਕੀ ਟੌਪ ਕਰ ਲਿਓ ਜੇ ਤੁਹਾਨੂੰ ਜ਼ਿਆਦਾ ਵੱਡਾ ਗੁੱਲੀ ਡੰਡਾ ਹੁੰਦਾ ਦਿਖਦਾ। ਐਦਾਂ ਘਬਰਾਉਣ ਦੀ ਕੋਈ ਗੱਲ ਨਹੀਂ, ਗੁੱਲੀ ਡੰਡੇ ਤੋਂ ਕੰਟਰੋਲ ਹੋ ਜਾਊਗਾ, ਕਿਉਂਕਿ ਇਸ ਵਾਰ ਮੌਸਮ ਬਹੁਤ ਵਧੀਆ, ਧੁੱਪਾਂ ਹਲੇ ਪੂਰੀ ਖਿਲ ਰਹੀ ਆ।
ਆਪਾਂ ਇਹਨਾਂ ਚੋਂ ਕੋਈ ਵੀ ਦਵਾਈ ਸਪਰੇਅ ਕਰ ਸਕਦੇ ਆ ਜੇਕਰ ਤੁਹਾਨੂੰ ਕੋਈ ਡਾਊਟ ਆ। ਇਹੀ ਸੀ ਤੁਹਾਡੇ ਦਾ ਅਵਕੀਰਾ ਔਰ ਮੋਮੋ ਜੀ ਬਾਰੇ ਜਾਣਕਾਰੀ, ਕਿਉਂਕਿ ਜਿਹੜਾ ਗੁੱਲੀ ਡੰਡਾ ਜੰਮਿਆ ਹੁੰਦਾ ਉਹਨੂੰ ਇਹ ਪਾਣੀ ਲੱਗਣ ਤੋਂ ਬਾਅਦ ਵੀ ਮਾਰ ਲੈਂਦੀ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹਾਂ, ਜੇ ਬਾਈ ਚਾਂਸ ਪਾਣੀ ਲੱਗਣ ਤੋਂ ਬਾਅਦ ਵੀ ਨਹੀਂ ਮਰਿਆ, ਫਿਰ ਤੁਸੀਂ ਹੋਰ ਕੋਈ ਵੀ ਸਪਰੇਅ ਕਰੋ। ਇਹ ਨਾ ਦੇਖੋ ਵੀ ਇਹ 15 ਦਿਨ ਬਾਅਦ ਜਾਂ 20 ਦਿਨ ਬਾਅਦ ਮਾਰੂੰਗੀ, ਇਹਨੇ ਪਾਣੀ ਲੱਗਣ ਦੇ ਹਫ਼ਤੇ ਦੇ ਵਿੱਚ ਵਿੱਚ ਕੰਟਰੋਲ ਕਰਨ ਲੱਗ ਜਾਂਦੀ ਆ। ਉਹ ਤੋਂ ਵੱਧ ਟਾਈਮ ਨਾ ਲਗਾਓ, ਫਿਰ ਤੁਸੀਂ ਕੋਈ ਵੀ ਇਹਨਾਂ ਚੋਂ ਸਪਰੇਅ ਕਰ ਲਓ, ਕਿਉਂਕਿ ਗੁੱਲੀ ਡੰਡਾ ਇਹੋ ਜਿਹੀ ਚੀਜ਼ ਆ, ਫਿਰ ਜੇ ਇੱਕ ਵਾਰੀ ਇਹ ਵੱਧ ਗਿਆ, ਫਿਰ ਇਹ ਛੇਤੀ ਛੇਤੀ ਕਿਸੇ ਦਵਾਈਆਂ ਤੋਂ ਕੰਟਰੋਲ ਨਹੀਂ ਆਉਂਦਾ। ਆਪਾਂ ਦੇਖਦੇ ਹੀ ਆ, ਟੌਪਿਕ ਵੀ ਆਪਾਂ ਕਰਦੇ ਆ ਕਈ ਵਾਰੀ, ਫਿਰ ਜ਼ਿਆਦਾ ਵਧਿਆ ਵਾ ਟੌਪਿਕ ਤੋਂ ਵੀ ਨਹੀਂ ਕੰਟਰੋਲ ਆਉਂਦਾ। ਵੈਸੇ ਟੌਪਿਕ ਬੜੇ ਪੱਤੇ ਵਾਸਤੇ ਹੀ ਆ, ਪਰ ਜਦ ਫਿਰ ਜ਼ਿਆਦਾ ਵੱਡਾ ਹੋ ਜਾਂਦਾ, ਫਿਰ ਟੌਪਿਕ ਤੋਂ ਵੀ ਨਹੀਂ ਕੰਟਰੋਲ ਆਉਂਦਾ। ਇਹਦੇ ਕਰਕੇ ਕੋਸ਼ਿਸ਼ ਕਰੋ ਵੀ ਜਿੰਨਾ ਇਹਨੂੰ ਛੋਟੇ ਨੂੰ ਕੰਟਰੋਲ ਕੀਤਾ ਜਾ ਸਕੇ। ਇਹੀ ਸੀ ਅੱਜ ਤੁਹਾਡੇ ਬਾਰੇ ਗੁੱਲੀ ਡੰਡੇ ਬਾਰੇ ਜਾਣਕਾਰੀ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।